ਦੀਪਕ ਜੀ, ਆਈ ਪੀ ਐਲ ਦੇ ਵਿੱਚ ਤਾਂ ਜਿਹੜਾ ਫਾਈਨਲ ਹੋਇਆ ਉਹ ਤਾਂ ਕੋਈ ਬਹੁਤਾ ਫਸਵਾਂ ਮੁਕਾਬਲਾ ਨਹੀਂ ਹੋ ਸਕਿਆ, ਬੜਾ ਉਹ ਠੁੱਸ ਜਿਹੀ ਗੱਲ ਰਹੀ। ਪਰ ਜੇ ਇਸ ਵੇਲੇ ਸਿਆਸੀ ਪੱਖੋਂ ਗੱਲ ਕਰੀਏ ਤੇ ਜਿਹੜੀਆਂ ਗਤੀਵਿਧੀਆਂ ਚੱਲ ਰਹੀਆਂ ਨੇ ਉਹਨਾਂ ਦੇ ਵਿੱਚ ਪੂਰਾ ਇਸ ਵੇਲੇ ਧੂਮ ਧੜਾਕਾ ਲੱਗਾ ਹੋਇਆ। ਪੰਜਾਬ 'ਚ ਤੇ ਕਹਿੰਦੇ ਵੀ ਹੁਣ ਤਿੰਨ ਸੀਟਾਂ ਤੇ ਸਿਆਸੀ ਖੇਡ ਪਲਟ ਗਈ ਨਜ਼ਰ ਆ ਰਹੀ ਆ। ਇਹ ਕਿਹੜੀਆਂ ਤਿੰਨ ਸੀਟਾਂ ਨੇ ਜੀ ਤੇ ਕੀ ਹੋਇਆ ਜਿਹਦੇ ਕਰਕੇ ਖੇਡ ਜਿਹੜੀ ਬਾਜ਼ੀ ਆ ਉਹ ਹੁਣ ਪਲਟਦੀ ਨਜ਼ਰ ਆਉਂਦੀ ਆ?
ਅਹ ਬਿਲਕੁਲ ਵਿਜੇ ਜੀ, ਜਿਸ ਦਿਨ ਤੋਂ ਪੰਜਾਬ 'ਚ ਚੋਣਾਂ ਦਾ ਐਲਾਨ ਹੋਇਆ ਉਸ ਸਮੇਂ ਤੋਂ ਹੀ ਆਪਾਂ ਗੱਲ ਕਰਦੇ ਆ ਰਹੇ ਹਾਂ ਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਸੀਟਾਂ ਤੇ ਇਸ ਵਾਰ ਤਿਕੋਣਾ ਮੁਕਾਬਲਾ, ਕਈਆਂ ਤੇ ਚੁਕੋਣਾ ਮੁਕਾਬਲਾ, ਕਈਆਂ ਤੇ ਪੰਜ ਕੋਣਾ ਮੁਕਾਬਲਾ ਹੈ।
ਜੀ।
ਸੋ ਉਸ ਸਥਿਤੀ ਚੋਂ ਜਿਉਂ-ਜਿਉਂ ਚੋਣਾਂ ਨੂੰ ਨੇੜੇ ਜਾ ਰਹੀਆਂ, ਸਥਿਤੀ ਸਾਫ਼ ਹੋਣ ਲੱਗੀ ਆ।
ਹੂੰ ਹੂੰ
ਪਿਛਲੇ ਤਿੰਨ ਚਾਰ ਦਿਨਾਂ ਪੰਜਾਬ ਦੇ ਵਿੱਚ ਤਿੰਨ ਸੀਟਾਂ ਕਾਫੀ ਸਥਿਤੀ ਬਦਲੀ ਆ।
ਹੂੰ ਹੂੰ
ਜਿਹੜੇ ਉਮੀਦਵਾਰ ਆਪਣੇ ਆਪ ਨੂੰ ਰੇਸ 'ਚ ਸਭ ਤੋਂ ਮੂਹਰੇ ਹੈ ਨਾ, ਹੁਣ ਉਹ ਬਾਹਰ ਹੁੰਦੇ ਵੀ ਨਜ਼ਰ ਆਉਣ ਲੱਗੇ ਨੇ ਜਾਂ ਉਹਨਾਂ ਦੇ ਮੁਕਾਬਲੇ ਕੁਝ ਹੋਰ ਉਮੀਦਵਾਰ ਆ ਖਲੋਤੇ ਨੇ।
ਹੂੰ ਹੂੰ
ਖਾਸ ਕਰਕੇ ਰਵਾਇਤੀ ਪਾਰਟੀਆਂ ਨੂੰ ਲੱਗਦਾ ਸੀ ਕਿ ਸਾਰੀਆਂ ਸੀਟਾਂ ਤੇ ਸਾਡੇ 'ਚ ਮੁਕਾਬਲਾ ਹਾਂ, ਆਮ ਆਦਮੀ ਪਾਰਟੀ, ਕਾਂਗਰਸ, Akali Dal ਤੇ ਭਾਜਪਾ, ਇਹ ਚਾਰ ਰਵਾਇਤੀ ਪਾਰਟੀਆਂ ਆਪਣੇ ਆਪ ਨੂੰ ਮੁੱਖ ਧਾਰਾ 'ਚ ਮੰਨ ਕੇ ਚੱਲ ਰਹੀਆਂ ਸੀ।
ਜੀ। ਜੀ।
ਸੋ ਇਹਨਾਂ ਤੋਂ ਇਲਾਵਾ ਜੇਕਰ ਕੋਈ ਸੀਟ ਸੀਗੀ ਤਾਂ ਉਹ ਸੰਗਰੂਰ ਸੀਟ ਸੀ, ਜਿੱਥੇ ਸਿਮਰਨਜੀਤ ਸਿੰਘ ਮਾਨ ਮੌਜੂਦਾ ਮੈਂਬਰ ਪਾਰਲੀਮੈਂਟ ਸੀ।
ਜੀ।
ਪਰ ਇਹ ਸਭ ਤੋਂ ਪਹਿਲਾਂ ਜਿੱਥੇ ਸਥਿਤੀ ਬਦਲੀ ਆ ਉਹ ਖਡੂਰ ਸਾਹਿਬ ਸੀਟ ਹੈ।
ਹੂੰ
ਖਡੂਰ ਸੀਟ ਦੇ ਉੱਤੇ ਇੱਕਦਮ ਇਸ ਵਾਰ ਜੀ ਪਲਟਦੀ ਨਜ਼ਰ ਆ ਰਹੀ ਹੈ ਔਰ ਉੱਥੇ ਵਗਦੀ ਹਵਾ ਦੇ ਰਵਾਇਤੀ ਪਾਰਟੀਆਂ ਦੇ ਪਸੀਨੇ ਛੁੱਟ ਰਹੇ ਨੇ।
ਹੂੰ ਹੂੰ
ਤੇ ਉਹ ਸਿਆਸੀ ਹਵਾ ਫਿਜ਼ਾ ਬਦਲੀ ਹੈ ਤੇ ਪਰ ਪਸੀਨੇ ਛੁੱਟ ਰਹੇ ਨੇ ਰਵਾਇਤੀ ਪਾਰਟੀਆਂ ਦੇ। ਔਰ ਬਿਲਕੁਲ ਆਪਾਂ ਇਹਦੇ ਵੱਲ ਦੋ ਤਿੰਨ ਵਾਰ ਪਹਿਲਾਂ ਵੀ ਇਸ਼ਾਰਾ ਕੀਤਾ ਹੈ, ਪਰ ਹੁਣ ਪਿਛਲੇ ਤਿੰਨ ਚਾਰ ਦਿਨਾਂ ਤੋਂ ਉੱਥੇ ਜਿਹੋ ਜਿਹੀ ਸਥਿਤੀ ਬਣ ਰਹੀ ਹੈ, ਉੱਥੇ ਸਥਿਤੀ ਤੁਸੀਂ ਕਹਿ ਸਕਦੇ ਹੋ ਕਿ ਜੇਕਰ ਆਮ ਆਦਮੀ ਪਾਰਟੀ ਨੇ ਲਾਲਜੀਤ ਭੁੱਲਰ ਨੂੰ ਮੈਦਾਨ 'ਚ ਉਤਾਰਿਆ ਤੇ ਕਾਂਗਰਸ ਨੇ ਕੁਲਵੀਰ ਜੀਰੇ ਨੂੰ ਉਤਾਰਿਆ, ਅਕਾਲੀ ਸਿੰਘ ਵਲਟੋਹਾ ਨੂੰ ਉਤਾਰਿਆ, ਨੇ ਮਨਜੀਤ ਸਿੰਘ ਮੰਨਾ ਨੂੰ ਉਤਾਰਿਆ, ਤੇ ਇਹ ਚਾਰੇ ਉਮੀਦਵਾਰ ਸੋਚ ਰਹੇ ਸੀਗੇ ਕਿ ਮੇਰਾ ਚਾਰਾਂ ਦਾ ਆਪਸ 'ਚ ਮੁਕਾਬਲਾ।
ਜੀ।
ਪਰ ਜਦੋਂ amritpal singh ਨੇ ਕਾਗਜ਼ ਦਾਖਲ ਕੀਤੇ, ਉਸ ਤੋਂ ਬਾਅਦ ਇਹ ਪਾਰਟੀਆਂ ਆਪਣਾ ਜੋੜ ਘਟਾ ਇਸ ਹਿਸਾਬ ਨਾਲ ਲਾਉਣ ਲੱਗੀਆਂ ਕਿ ਕਿਹਦੀ ਵੋਟ ਕਾਟ ਹੋਊਗੀ, ਕਿਹਦੀ ਵੋਟ ਕੱਟੀ ਜਾਊਗੀ, ਕਿਹਦੀ ਵੋਟ ਘਟੂਗੀ।
ਜੀ। ਹੂੰ ਜੀ। ਹੂੰ
ਉਹ ਇਹ ਨਹੀਂ ਮੰਨ ਕੇ ਚੱਲ ਰਹੀਆਂ ਸੀਗੀਆਂ ਕਿ ਅੰਮ੍ਰਿਤਪਾਲ ਜਿੱਤੂਗਾ ਜਾਂ ਨਹੀਂ, ਉਹ ਮੰਨ ਕੇ ਚੱਲ ਰਹੇ ਸੀ ਕਿ ਅੰਮ੍ਰਿਤਪਾਲ ਸਾਡੀ ਵੋਟ ਕੱਟੂਗਾ, ਪਰ ਕਿਹਦੀ ਕਿੰਨੀ ਕੱਟੂਗਾ।
ਜੀ।
ਪਰ ਹੁਣ ਅੰਮ੍ਰਿਤਪਾਲ ਪਹਿਲੇ ਮੁਕਾਬਲਿਆਂ 'ਚ ਹੈ, ਮੁਰਲੀਆਂ ਕਤਾਰਾਂ 'ਚ ਹੈ, ਹੁਣ ਉਸ ਦੌੜ ਦੇ ਵਿੱਚ ਹੈ ਜਿਹੜੀ ਫੀਤੇ ਨੂੰ ਛੂਹ ਕੇ ਖਤਮ ਹੋਣੀ ਹੈ।
ਹੂੰ ਜੀ।
ਸੋ ਕੌਣ ਪਹਿਲਾਂ ਲਾਲ ਫੀਤੇ ਨੂੰ ਛੂੰਹਦਾ, ਹੁਣ ਇੱਥੇ ਸਥਿਤੀ ਖੜੀ ਹੈ ਤੇ ਉਹਦੇ ਵਿੱਚ ਅੰਮ੍ਰਿਤਪਾਲ ਹੋਰੀ ਸ਼ੁਮਾਰ ਹੋ ਗਏ ਨੇ।
ਹੂੰ ਹੂੰ
ਸੋ ਇਸ ਸੀਟ ਦਾ, ਖਡੂਰ ਸਾਹਿਬ ਦੀ ਇਹ ਸੀਟ ਦਾ ਪਿਛਲੇ ਪੰਜ ਛੇ ਦਿਨਾਂ ਤੋਂ ਜਿਹੜਾ ਟ੍ਰੈਂਡ ਬਣ ਰਿਹਾ, ਉਸ ਦਾ ਅਸਰ ਹੈ ਫਰੀਦਕੋਟ ਵੀ ਪਹੁੰਚ ਗਿਆ।
ਜੀ।
ਫਰੀਦਕੋਟ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਨੂੰ ਐਲਾਨਿਆ, ਕਰਮਜੀਤ ਅਨਮੋਲ ਹੋਰਾਂ ਨੂੰ, ਉਹਦੇ ਨਾਲ ਇਹ ਚਰਚਾ ਜ਼ੋਰ ਫੜ ਗਈ ਕਿ ਲੈ ਵੀ ਆਮ ਆਦਮੀ ਪਾਰਟੀ ਦਾ ਇੱਥੋਂ ਬਸ ਸੀਟ ਲੈ ਗਈ।
ਹੂੰ ਹੂੰ। ਜੀ। ਹੂੰ ਹੂੰ।
ਕਰਮਜੀਤ ਅਨਮੋਲ ਧਰਾਤਲ ਦਾ ਜੁੜਿਆ, ਸਧਾਰਨ ਘਰਾਂ ਚੋਂ ਉੱਠਿਆ, ਹੈਂ ਇੱਕ ਮਿਹਨਤੀ ਮੁੰਡਾ, ਹੈਂ ਲੋਕਾਂ 'ਚ ਪਛਾਣਿਆ ਚਿਹਰਾ, ਕਲਾਕਾਰੀ 'ਚੋਂ ਵੱਡਾ ਨਾਮ, bhagwant mann ਦਾ ਨੇੜਲਾ, ਬਚਪਨ ਦਾ ਆੜੀ, ਉਹ ਸਾਰੀਆਂ ਉਹਦੇ ਨਾਲ ਮਤਲਬ ਇਹੀ ਜਿਹੀਆਂ ਪਰਿਭਾਸ਼ਾਵਾਂ ਜੁੜੀਆਂ ਕਿ ਲੱਗਿਆ ਕਿ ਕਰਮਜੀਤ ਅਨਮੋਲ ਲਈ ਰਾਹ ਬਹੁਤ ਸਸਤਾ।
ਜੀ।
ਜਦੋਂ ਇਹ ਸੌਖਾ ਰਾਹ ਨਜ਼ਰ ਆਉਣ ਲੱਗਿਆ ਤਾਂ ਕਾਂਗਰਸ ਨੇ ਅਮਰਜੀਤ ਕੌਰ ਸਾਹੋਕੇ ਨੂੰ ਉਤਾਰਤਾ, Akali Dal ਨੇ ਰਾਜਵਿੰਦਰ ਸਿੰਘ, ਤਾਂ ਵੀ ਲੱਗਿਆ ਕਿ ਕੋਈ ਚੱਕਰ ਨਹੀਂ ਬਈ, ਹੈ ਨਾ।
ਹੂੰ ਹੂੰ।
ਫਿਰ ਉਹ ਤੋਂ ਜਦੋਂ ਹੰਸਰਾਜ ਹੰਸ ਆਏ ਤਾਂ ਵੀ ਲੱਗਿਆ ਕਿ ਇੱਥੋਂ ਭਾਜਪਾ ਨੂੰ ਤਾਂ ਵੋਟ ਨਹੀਂ ਪੈਣੀ, ਤੇ ਕਰਮਜੀਤ ਨੂੰ ਲੱਗਿਆ ਕਿ ਮੇਰਾ ਰਾਹ ਆਸਾਨ ਹੈ।
ਜੀ। ਹੂੰ।
ਤੇ ਪਰ ਜਦੋਂ ਸਰਬਜੀਤ ਸਿੰਘ ਖਾਲਸਾ ਹੋਰੀ ਮੈਦਾਨ 'ਚ ਨਿੱਤਰੇ ਤਦ ਵੀ ਇਹੀ ਹਿਸਾਬ ਕਿਤਾਬ ਇੱਥੇ ਬਣ ਰਿਹਾ ਸੀ ਕਿ ਇਹ ਕਿਹਦੀ ਵੋਟ ਨੂੰ ਨੁਕਸਾਨ ਕਰਨਗੇ, ਕਿਹਦੀ ਵੋਟ ਕੱਟਣਗੇ, ਕਿਹਦੀ ਵੋਟ ਘਟੂਗੀ ਵਧੂਗੀ।
ਜੀ। ਜੀ।
ਪਰ ਤਾਂ ਵੀ ਲੋਕ ਕਹਿੰਦੇ ਸੀ ਕਿ ਸੀਟ ਕਰਮਜੀਤ ਲੈ ਜਾਊਗਾ। ਪਰ ਸਰਬਜੀਤ ਸਿੰਘ ਖਾਲਸਾ ਹੋਰੀ ਜਿਉਂ-ਜਿਉਂ ਰਫ਼ਤਾਰ ਫੜਨ ਲੱਗੇ ਤਾਂ ਲੱਗਿਆ ਕਿ ਨਹੀਂ, ਪਿੰਡਾਂ 'ਚ ਚਰਚਾ ਜੀ, ਹੈਂ ਆ ਸਫਾਂ 'ਚ ਚਰਚਾ ਜੀ, ਹੈਂ ਇਹ ਐਂ ਵੋਟ ਨਹੀਂ ਬਦਲਣੀ। ਉਧਰ ਹੰਸਰਾਜ ਹੰਸ ਹੋਰੀ ਕਦੇ ਰੋ ਕੇ, ਕਦੇ ਮਿੰਨਤ ਹੈ ਮਿੰਨਤ ਰਾਜ ਮਿੰਨਤ ਬਣ ਕੇ, ਹੈ ਨਾ, ਕਦੇ ਔਖੇ ਭਾਰੇ ਹੋ ਕੇ, ਕਦੇ ਗੱਡੀ ਵਾਲੀ ਵੀਡੀਓ ਪਾ ਕੇ ਉਹਨਾਂ ਨੇ ਇੱਕ ਵੱਖਰੀ ਮੁਹਿੰਮ ਬਣਾ ਲਈ ਤੇ ਉਹਨਾਂ ਦਾ ਵੋਟ ਬੈਂਕ ਵਧਣ ਲੱਗਿਆ।
ਜੀ।
ਹੰਸਰਾਜ ਦਾ ਵੋਟ ਬੈਂਕ ਵਧਣਾ ਤੇ ਕਰਮਜੀਤ ਲਈ ਮੁਸ਼ਕਲ ਖੜੀ ਹੋਣਾ।
ਹੂੰ।
ਤੇ ਪਰ ਅਚਾਨਕ ਉਦੋਂ ਪਤਾ ਲੱਗਿਆ ਕਿ ਜਦੋਂ ਹੰਸਰਾਜ ਗੱਡੀ ਭਜਾ ਰਹੇ ਸੀ ਕਰਮਜੀਤ ਅਨਮੋਲ ਦੇ ਬਰਾਬਰ ਲਿਆਉਣ ਨੂੰ, ਤੇ ਅਚਾਨਕ ਪਿੰਡਾਂ ਵਾਲੀ ਸੜਕ ਚੋਂ ਨਿਕਲ ਕੇ ਹਾਈਵੇ ਦੇ ਉੱਤੇ ਸਰਬਜੀਤ ਸਿੰਘ ਦੀ ਗੱਡੀ ਚੜ੍ਹੀ ਤੇ ਉਹ ਮੁਕਾਬਲੇ 'ਚ ਆ ਗਈ।
ਜੀ। ਹੂੰ।
ਹੁਣ ਸਰਬਜੀਤ ਸਿੰਘ ਦੀ ਗੱਡੀ ਕਰਮਜੀਤ ਨੂੰ ਕੱਟਣ ਨੂੰ ਫਿਰਦੀ ਆ। ਸੋ ਸਥਿਤੀ ਇੱਥੇ ਬਣ ਗਈ ਆ ਤੇ ਕਿਹਦੇ ਲਈ ਭਾਰੂ ਹੋਊਗਾ, ਕਿਹਦੇ ਲਈ ਨਹੀਂ ਹੋਊਗਾ, ਇਹ ਕੁਝ ਨਹੀਂ ਕਿਹਾ ਜਾਂਦਾ। ਇਹ ਦੋ ਗੱਡੀਆਂ ਦੇ ਵਿੱਚੋਂ ਤੀਜੀ ਗੱਡੀ ਕਿੱਥੇ ਜਾਂਦੀ ਆ ਹੰਸ ਵਾਲੀ, ਇਹ ਵੀ ਹਿਸਾਬ ਲੱਗਣਾ ਨੇ।
ਜੀ।
ਪਰ ਇੱਥੇ ਵੀ ਸਥਿਤੀ ਪਲਟ ਗਈ ਆ ਤੇ ਇਹਦਾ ਦੋਵਾਂ ਸੀਟਾਂ ਦਾ ਅਸਰ ਸੰਗਰੂਰ ਵੀ ਪਹੁੰਚ ਗਿਆ।
ਹੂੰ।
ਸਿਮਰਨਜੀਤ ਮਾਨ ਜਿਹੜੇ ਹੁਣ ਤੱਕ ਮੁਕਾਬਲੇ ਤੋਂ ਬਾਹਰ ਮੰਨੇ ਜਾਂਦੇ ਸੀ, ਪਹਿਲੇ ਦਿਨ ਤੋਂ ਹੀ ਲੋਕ ਕਹਿੰਦੇ ਸੀ ਕਿ ਮੀਤ ਹੇਅਰ ਤੇ ਭਾਈ ਖਹਿਰੇ 'ਚ ਮੁਕਾਬਲਾ।
ਜੀ।
ਹੁਣ ਉੱਥੇ ਹੀ ਰਾਜਨੀਤਿਕ ਧਿਰਾਂ ਵੀ, ਉੱਥੇ ਹੀ ਮੀਡੀਆ ਵੀ ਤੇ ਉੱਥੇ ਹੀ ਸੱਟਾ ਬਾਜ਼ਾਰ ਵੀ ਕਹਿਣ ਲੱਗਿਆ ਕਿ ਭਾਈ ਜਿਵੇਂ ਅੰਮ੍ਰਿਤਪਾਲ ਮਤਲਬ ਕਿ ਮੋਹਰੀਆਂ ਚ ਆ ਰਿਹਾ ਹੈ, ਜਿਵੇਂ ਸਰਬਜੀਤ ਮੁਕਾਬਲੇ ਚ ਆ ਰਿਹਾ, ਉਸੇ ਤਰ੍ਹਾਂ ਸਿਮਰਨਜੀਤ ਮਾਨ ਵੀ ਹੁਣ ਇੱਥੇ ਮੁਕਾਬਲੇ ਚ ਹੈ। ਇੱਥੇ ਤਿੰਨਾਂ ਚ ਮੁਕਾਬਲਾ ਤੇ ਜਿਹਦੇ ਵਿੱਚੋਂ ਖਹਿਰੇ ਤੇ ਮੀਤ ਹੇਅਰ ਵਾਲਾ ਮੁਕਾਬਲਾ ਹੁਣ ਸਿਮਰਨਜੀਤ ਮਾਨ ਤੇ ਮੀਤ ਹੇਅਰ ਚ ਹੈ ਜਾਂ ਸਿਮਰਨਜੀਤ ਮਾਨ ਤੇ ਖਹਿਰੇ ਚ ਹੈ, ਇਹ ਦੇਖਣ ਵਾਲੀ ਗੱਲ ਹੋਊਗੀ।
ਹੂੰ।
ਪਰ ਇਹ ਤਿੰਨ ਤਿੰਨਾਂ ਸੀਟਾਂ ਤੇ ਹਵਾ ਬਦਲ ਗਈ ਹੈ ਜਨਾਬ।
ਹੂੰ। ਦੀਪਕ ਜੀ, ਜੇ Bathinda ਏ ਤੇ ਲੁਧਿਆਣੇ ਵਾਲੀ ਸੀਟ ਦੀ ਗੱਲ ਕਰੀਏ, ਉੱਥੇ ਕੀ ਸਥਿਤੀ ਹੈ ਜੀ ਹੁਣ?
ਇਹ ਦੋ ਸੀਟਾਂ ਮੈਨੂੰ ਲੱਗਦਾ ਲਗਭਗ ਕਾਫੀ ਹੱਦ ਤੱਕ ਸਾਫ਼ ਹੋ ਗਈਆਂ।
ਹੂੰ।
ਇਹਨਾਂ ਤੇ ਸਥਿਤੀ ਕਾਫੀ ਸਾਫ਼ ਹੋ ਗਈ ਹੈ।
ਜੀ।
ਜੇਕਰ ਮੈਂ ਲੁਧਿਆਣੇ ਦੀ ਗੱਲ ਕਰਾਂ ਤਾਂ ਲਗਭਗ ਇਹ ਕਲੀਅਰ ਹੋ ਗਿਆ ਕਿ ਲੁਧਿਆਣੇ 'ਚ ਮੁਕਾਬਲਾ ਆਹਮੋ ਸਾਹਮਣੇ ਦਾ ਹੋ ਗਿਆ, ਵੜਿੰਗ ਬਨਾਮ ਇਹ ਬਿੱਟੂ ਮੁਕਾਬਲਾ ਬਣ ਗਿਆ।
ਹੂੰ ਹੂੰ
ਬਾਕੀ ਧਿਰਾਂ ਬੇਸ਼ੱਕ ਇਹ ਨੀਗਾ ਕਿ ਮਤਲਬ ਅਸ਼ੋਕ ਪੱਪੀ ਪ੍ਰੈਸ਼ਰ ਪਿੱਛੇ ਆ, ਅੱਜ ਤਾਂ ਉਹਦੇ ਲਈ ਪ੍ਰਚਾਰ ਵੀ ਰਾਘਵ ਚੱਢਾ ਕਾਲੀਆਂ ਐਨਕਾਂ ਲਾ ਕੇ ਕਰ ਗਏ।
ਹੂੰ
ਹੁਣ ਇਹ ਤੋਂ ਵੱਧ ਕੇ ਹੋਰ ਕੀ ਹੋ ਸਕਦਾ ਕਿ ਰਾਘਵ ਚੱਢਾ ਦੀ ਪਹਿਲੀ ਐਂਟਰੀ ਹੈ ਨਾ ਚੋਣਾਂ 'ਚ, ਤੇ ਪਰ ਅਜੇ ਵੀ ਰਾਜ ਸਭਾ ਜਾਣ ਦਾ ਖਤਰਾ ਖੜਾ ਹੈ ਕਿ ਜਿਹੜਾ ਕੰਮ ਉਹ ਸਵਾਤੀ ਮਾਲੀਵਾਲ ਨਾਲ ਨਾਲ ਨਹੀਂ ਪੂਰਾ ਹੋਇਆ ਹੈ ਨਾ, ਉਹ ਹੋ ਸਕਦਾ ਹੁਣ ਇਹਦੇ ਰਾਘਵ ਚੱਢਾ ਨਾਲ ਪੂਰਾ ਹੋ ਜਾਵੇ।
ਜੀ।
ਪਰ ਇਹ ਤੋਂ ਇਲਾਵਾ ਰਣਜੀਤ ਢਿੱਲੋਂ ਹੋਰੀ ਵੀ ਉੱਥੋਂ ਕਾਂਗਰਸ ਤੋਂ ਉਮੀਦਵਾਰ ਨੇ, ਪਰ ਚਰਚਾ ਇਹੀ ਹੈ ਕਿ ਰਾਜਾ ਵੜਿੰਗ ਤੇ ਰਵਨੀਤ ਬਿੱਟੂ 'ਚ ਸਿੱਧਾ ਮੁਕਾਬਲਾ ਤੇ ਉੱਨੀ ਇੱਕੀ ਦਾ ਫਰਕ ਹੈ, ਤੇ ਜਿਹੜਾ ਪਾੜਾ ਆਉਂਦੇ ਦਿਨਾਂ 'ਚ ਵੱਧ ਸਕਦਾ।
ਹੂੰ ਹੂੰ ਜੀ।
ਰਾਜਾ ਵੜਿੰਗ ਨੂੰ ਬੈਂਸ ਹੋਰਾਂ ਦੇ ਆਉਣ ਦਾ ਕਹਿੰਦੇ ਫਾਇਦਾ ਹੋਇਆ ਹੈ, ਤੇ ਰਵਨੀਤ ਬਿੱਟੂ ਨੂੰ ਜੇ ਮੋਦੀ ਦਾ ਫਾਇਦਾ ਹੋਇਆ ਤਾਂ ਮੋਦੀ ਦੇ ਖਿਲਾਫ ਬੋਲੀ ਵੀਡੀਓ ਵਾਲੇ ਨਾਲ ਨੁਕਸਾਨ ਵੀ ਹੋ ਰਿਹਾ। ਕਹਿੰਦੇ ਕਿ ਇਸ ਲਈ ਬਿੱਟੂ ਦੀਆਂ ਮੁਸ਼ਕਲਾਂ ਵੀ ਵੱਧ ਰਹੀਆਂ।
ਹੂੰ ਹੂੰ
ਬਿੱਟੂ ਨੂੰ ਇੱਕ ਪਾਸੇ ਲੱਗ ਰਿਹਾ ਕਿ ਮੇਰੇ ਕੋਲ ਉੱਥੇ ਪ੍ਰਵਾਸੀ ਮਜ਼ਦੂਰ ਵੱਡੀ ਗਿਣਤੀ 'ਚ ਹੈਗੇ, ਤੇ ਰਾਜਾ ਵੜਿੰਗ ਨੂੰ ਲੱਗ ਰਿਹਾ ਕਿ ਸਾਰੀਆਂ ਧਿਰਾਂ ਇਕੱਠੀਆਂ ਹੋ ਰਹੀਆਂ, ਇਸ ਲਈ ਉੱਥੇ ਆਹਮੋ ਸਾਹਮਣੇ ਦਾ ਮੁਕਾਬਲਾ ਬਣ ਗਿਆ ਤੇ ਇਹਦੇ ਵਿੱਚੋਂ ਬਾਜੀ ਕੌਣ ਮਾਰਦਾ ਦੇਖਣ ਵਾਲੀ ਗੱਲ ਹੋਗੀ।
ਜੀ।
ਉੱਨੀ ਇੱਕੀ ਦੇ ਫਰਕ ਨਾਲ ਅਜੇ ਕਹਿੰਦੇ ਕਿ ਖੇਡ ਚੱਲ ਰਹੀ ਆ।
ਜੀ।
ਇਸੇ ਤਰ੍ਹਾਂ ਦੀ ਸਥਿਤੀ ਬਠਿੰਡੇ ਵੀ ਲਗਭਗ ਹੋ ਗਈ।
ਹੂੰ ਹੂੰ
ਬਠਿੰਡੇ ਵੀ ਹੁਣ ਖੁੱਡੀਆਂ ਤੇ ਬੀਬੀ 'ਚ ਸਿੱਧਾ ਮੁਕਾਬਲਾ ਮੰਨਿਆ ਜਾ ਰਿਹਾ, ਤੇ ਇਸ ਇਸ ਮੁਕਾਬਲੇ 'ਚ ਵੀ Akali Dal ਹੁਣ ਬੜਾ ਬੋਚ-ਬੋਚ ਕੇ ਪੈਰ ਧਰ ਰਿਹਾ, ਕਿਉਂਕਿ Akali Dal ਮਹਿਸੂਸ ਕਰਦਾ ਕਿ ਅਸੀਂ ਹੁਣ ਘੱਟੋ ਘੱਟ ਪੰਜਾਬ 'ਚ ਤਿੰਨ ਸੀਟਾਂ ਤੇ ਮੁਕਾਬਲੇ 'ਚ ਆ ਗਏ ਹਾਂ।
ਹੂੰ ਹੂੰ ਜੀ।
ਇੱਕ ਇਹ ਬੀਬੀ ਵਾਲੀ ਸੀਟ ਜਿਹਦੇ ਵਿੱਚੋਂ ਲੱਗਦਾ ਕਿ ਅਸੀਂ ਦੌੜ 'ਚ ਖਾਸੇ ਮੂਹਰੇ ਲੱਗਦੇ ਹਾਂ, ਆਪਣੇ ਆਪ ਨੂੰ ਮੰਨ ਕੇ ਚੱਲ ਰਹੇ ਨੇ, ਤੇ ਖੁੱਡੀਆਂ ਵੀ ਆਪਣੇ ਆਪ ਨੂੰ ਪਿੱਛੇ ਨਹੀਂ ਮੰਨਦੇ, ਸੋ ਇਸ ਲਈ ਇਹ ਸੀਟ ਤਾਂ ਆਹਮੋ ਸਾਹਮਣੇ ਦੀ ਸਿੱਧੀ ਹੋ ਗਈ ਆ।
ਜੀ।
ਪਰ ਇਹ ਤੋਂ ਬਿਨਾਂ ਅਨੰਦਪੁਰ ਸਾਹਿਬ ਸੀਟ ਦੇ ਉੱਤੇ ਵੀ ਪ੍ਰੇਮ ਸਿੰਘ ਚੰਦੂਮਾਜਰਾ ਸਿੱਧੇ ਮੁਕਾਬਲੇ 'ਚ ਆ ਗਿਆ ਤੇ ਉਹਨਾਂ ਦਾ ਮੁਕਾਬਲਾ ਹੁਣ ਕੰਗ ਨਾਲ ਮੰਨਿਆ ਜਾ ਰਿਹਾ।
ਹੂੰ ਹੂੰ ਜੀ।
ਇਸੇ ਤਰ੍ਹਾਂ ਜਿਹੜੀ ਦੂਸਰੀ ਮੰਨਾ ਹੋਰਾਂ ਵਾਲੀ ਆਪਣਾ ਬੋਬੀ ਮਾਨ ਵਾਲੀ ਸੀਟ ਹੈ ਫਿਰੋਜ਼ਪੁਰ, ਉੱਥੇ ਵੀ ਸ਼ੇਰ ਸਿੰਘ ਘੁਬਾਇਆ ਤੇ ਨਰਦੇਵ ਸਿੰਘ ਬੋਬੀ ਮਾਨ ਹੋਰਾਂ 'ਚ, ਜੋਰਾ ਸਿੰਘ ਮਾਨ ਹੋਰਾਂ ਦੇ ਮੁੰਡੇ ਦੇ ਵਿੱਚ ਸਿੱਧਾ ਮੁਕਾਬਲਾ ਦੇਖਣ।
ਹੂੰ ਹੂੰ
ਸੋ ਇਸ ਤਰ੍ਹਾਂ Akali Dal ਵੀ ਆਪਣੇ ਆਪ ਨੂੰ ਤਿੰਨ ਸੀਟਾਂ ਦੇ ਮੁਕਾਬਲੇ 'ਚ ਮੰਨਣ ਲੱਗਿਆ।
ਹੂੰ
ਪਰ ਜੇ ਬਠਿੰਡੇ ਦੀ ਗੱਲ ਕਰੋਗੇ ਤੇ ਲੁਧਿਆਣੇ ਦੀ ਗੱਲ ਕਰੋਗੇ ਤਾਂ ਉੱਥੇ ਜੀ ਸਿੱਧਾ ਮੁਕਾਬਲਾ ਹੈ ਬੀਬੀ ਦਾ ਤੇ ਖੁੱਡੀਆਂ ਦਾ, ਤੇ ਵੜਿੰਗ ਦਾ ਤੇ ਬਿੱਟੂ ਦਾ।
ਜੀ। ਤੇ ਦੀਪਕ ਜੀ, ਜੇ ਗੱਲ ਕਰੀਏ ਹੁਣ ਕੀ Akali Dal ਮਲੂਕਾ ਖਿਲਾਫ ਕਾਰਵਾਈ ਕਰਨ ਤੋਂ ਡਰਦਾ ਪਿਆ, ਕਤਰਾਉਂਦਾ ਪਿਆ, ਕੀ ਕੀ ਸੰਕੇਤ ਮਿਲ ਰਹੇ ਨੇ ਜੀ?
ਨਹੀਂ, ਬਿਲਕੁਲ ਜੀ, ਇਹ ਕੋਈ ਸ਼ੱਕ ਨਹੀਂਗਾ ਕਿ ਪ੍ਰਤਾਪ ਸਿੰਘ ਕੈਰੋਂ ਦੇ ਖਿਲਾਫ ਜਿਹੜੀ ਕਾਰਵਾਈ ਹੋਈ ਆ, ਉਸ ਕਾਰਵਾਈ ਨੇ ਇੱਕ ਵਾਰ ਕਈਆਂ ਨੂੰ ਹੈਰਾਨ ਪਰੇਸ਼ਾਨ ਕੀਤਾ, ਕਿਉਂਕਿ ਪ੍ਰਤਾਪ ਸਿੰਘ ਕੈਰੋਂ ਇਕੱਲੇ Akali Dal ਦੇ ਲੀਡਰ ਹੀ ਨਹੀਂ ਸੀਗੇ।
ਹੂੰ ਜੀ।
ਬਾਦਲ ਪਰਿਵਾਰ ਲਈ ਜਿਹੜਾ ਰਿਸ਼ਤਾ ਹੈ ਉਹ ਰਿਸ਼ਤਾ ਜਿਹਦੇ ਲਈ ਦੁੱਧ ਦਾ ਛੰਨਾ ਤੇ ਹੈ ਘਰੇ ਹੈ ਚਾਦਰ ਤੇ ਪਾਣੀ ਛਿੜਕ ਕੇ ਪੱਖਾ ਲਾ ਕੇ ਸਾਰਾ, ਮਤਲਬ ਸਭ ਤੋਂ ਵੱਧ ਜੇਕਰ ਘਰੇ ਆਏ ਕਿਸੇ ਰਿਸ਼ਤੇ ਦੀ ਆਓ ਭਗਤ ਹੁੰਦੀ ਹੈ ਤੇ ਉਹ ਰਿਸ਼ਤਾ ਸੀਗਾ।
ਜੀ।
ਸੋ ਇਸ ਲਈ ਉਸ ਨੂੰ ਪਾਰਟੀ ਚੋਂ ਕੱਢਣਾ ਤੇ ਵਿਰਸਾ ਸਿੰਘ ਵਲਟੋਹਾ ਵਾਗੋ ਵਾਗ ਕਹਿੰਦੇ ਦੇਖੋ ਜੀ ਰਿਸ਼ਤਿਆਂ ਨੂੰ ਵੀ ਲਾਂਭੇ ਰੱਖ ਕੇ ਪਾਰਟੀ ਲਈ ਫੈਸਲਾ ਲਿਆ sukhbir badal ਜੀ ਨੇ, ਕਮਾਲ ਕਰਤਾ।
ਹੂੰ
ਪਰ ਇਸ ਮਸਲੇ ਦੇ ਉੱਤੇ ਸੁਖਦੇਵ ਸਿੰਘ ਢੀਂਡਸਾ ਤੇ ਬੀਬੀ ਜਗੀਰ ਕੌਰ ਖਾਸੇ ਔਖੇ ਹੋ ਗਏ।
ਹੂੰ ਹੂੰ
ਉਹਨਾਂ ਨੇ ਫਿਰ ਝੰਡਾ ਚੱਕ ਲਿਆ ਕਿ ਆਹ ਕੀ ਆ ਬਈ, ਕਹਿੰਦੇ ਕਿ ਦੱਸੋ ਪ੍ਰਤਾਪ ਸਿੰਘ ਕੈਰੋਂ ਨੇ ਕਿੱਥੇ ਮੁਖਾਲਫਤ ਕੀਤੀ, ਕਿੱਥੇ ਪਾਰਟੀ ਦਾ ਵਿਰੋਧ ਕੀਤਾ, ਕਿੱਥੇ ਉਹ ਖੁੱਲ੍ਹ ਕੇ ਬੋਲਿਆ, ਕਿੱਥੇ ਉਹ ਬਾਗੀ ਹੋ ਕੇ ਚੱਲਿਆ।
ਜੀ।
ਕਿ ਠੀਕ ਹੈ, ਕਹਿੰਦੇ ਕਿ ਬਲਟੋਹੇ ਨਾਲ ਨਿੱਜੀ ਕੋਈ ਮਾੜਾ ਮੋਟਾ ਪੰਗਾ ਹੋਊਗਾ, ਮਤਲਬ ਇਹ ਥੋੜ੍ਹਾ ਤੁਸੀਂ ਉਹਨੂੰ ਕੱਢ ਦੋਗੇ।
ਹੂੰ ਜੀ।
ਸੋ ਉਹਨਾਂ ਨੇ ਸਵਾਲ ਕਰ ਲਏ। ਇੱਧਰ ਮਲੂਕੇ ਵਾਲਾ ਪੇਚ ਫਸਿਆ ਹੋਇਆ ਸੀਗਾ, ਕਈ ਧਿਰਾਂ ਮਲੂਕੇ ਤੇ ਕਾਰਵਾਈ ਲਈ ਮੰਗ ਕਰ ਰਹੀਆਂ ਸੀਗੀਆਂ ਕਿ ਮਲੂਕਾ ਪ੍ਰਚਾਰ ਹੀ ਨਹੀਂ ਕਰ ਰਿਹਾ ਜੀ।
ਹੂੰ
ਤੇ ਉਧਰ ਬਲਵਿੰਦਰ ਭੂੰਦੜ ਕਹਿੰਦੇ ਜੀ ਜੇ ਮਲੂਕਾ ਪ੍ਰਚਾਰ ਨਹੀਂ ਕਰ ਰਿਹਾ ਤਾਂ ਢੀਂਡਸਾ ਸਾਹਿਬ ਮੰਗੇ ਚੁੱਪੇ ਹੈ ਕਿ ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਉਹ ਕਹਿੰਦੇ ਭਾਈ ਚੁੱਪ ਕਿੱਥੇ ਆ, ਚੱਕੋ ਕਿ ਮਲੂਕੇ ਤਾਂ ਵੀਡੀਓ ਮੋਦੀ ਸਾਹਿਬ ਦਾ ਗੁਣਗਾਨ ਇੰਨਾ ਗਾ ਤਾਂ ਇਹਨਾਂ ਦਾ ਭਾਜਪਾਈਆਂ ਨੇ ਨਹੀਂ ਗਾਇਆ ਜਿਨ੍ਹਾਂ ਮਲੂਕਾ ਸਾਹਿਬ ਨੇ ਗਾਤਾ, ਤੇ ਉਹ ਵੀਡੀਓ ਚਰਚਾ ਚ ਆ ਗਈ।
ਜੀ ਹੂੰ
ਪਰ ਉਹਦੇ ਬਾਵਜੂਦ ਵੀ ਸਿਕੰਦਰ ਸਿੰਘ ਮਲੂਕਾ ਦੇ ਖਿਲਾਫ Akali Dal ਕਾਰਵਾਈ ਕਰਨੋਂ ਕੰਨੀ ਕਤਰਾ ਰਿਹਾ, ਜਾਂ ਇਹ ਕਹਿ ਲਓ ਕਿ ਇੱਕ ਜੂਨ ਦਾ ਇੰਤਜ਼ਾਰ ਕਰ ਰਿਹਾ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਯਾਰ ਇੱਕ ਸੀਟ Bathinda ਹੈ ਜਿਹੜੀ ਲੱਗਦੀ ਹੈ ਕਿ ਆਪਾਂ ਖਿੱਚ ਖੁੱਚ ਕੇ ਸਿੱਧੇ ਰੂਪ ਚ ਲੈ ਜਾਂਗੇ, ਜੇ ਹੁਣ ਸਿਕੰਦਰ ਸਿੰਘ ਮਲੂਕਾ ਨੂੰ ਕੱਢਿਆ ਇਹ ਨਾ ਹੋਵੇ ਕਿ ਬਠਿੰਡੇ ਲਈ ਆਪਣਾ ਕੋਈ ਘਸਮਾਨ ਪੈ ਜਾਵੇ ਉਹਦਾ।
ਹੂੰ ਹੂੰ ਜੀ।
ਸੋ ਇਸ ਲਈ ਉਹ ਕਿਸੇ ਵੀ ਤਰ੍ਹਾਂ ਕੋਈ ਇਹੋ ਜਿਹਾ ਨੁਕਸਾਨ ਨਹੀਂ ਝੱਲਣਾ ਚਾਹੁੰਦੇ। ਸੋ ਇੱਥੇ ਉਹ ਕੰਨੀ ਕਤਰਾ ਰਹੇ ਨੇ ਤੇ ਹੋ ਸਕਦਾ ਜਿਹੜੀ ਕਾਰਵਾਈ ਪ੍ਰਤਾਪ ਸਿੰਘ ਕੈਰੋਂ ਤੇ ਹੋਈ ਹੈ ਉਹ ਸਿਕੰਦਰ ਸਿੰਘ ਮਲੂਕਾ ਤੇ ਹੋਵੇ, ਬਸ ਉਹ ਇੱਕ ਜੂਨ ਤੋਂ ਬਾਅਦ ਹੋ ਸਕਦੀ ਹੈ।
ਜੀ ਹੂੰ ਦੀਪਕ ਜੀ, ਜਿਹੜੀ ਆਪਾਂ ਗੱਲ ਕਰ ਰਹੇ ਸੀ Akali Dal ਤੋਂ ਬਰਖਾਸਤ ਕੀਤੇ ਜਾਣ ਦੀ, ਉਹ ਆਦੇਸ਼ ਪ੍ਰਤਾਪ ਸਿੰਘ ਕੈਰੋਂ ਬਾਰੇ ਹੈ ਨਾ ਜੀ?
ਹਾਂ, ਉਹ ਕਿਤੇ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਮਾਫੀ ਜੀ, ਬਿਲਕੁਲ ਆਦੇਸ਼ ਪ੍ਰਤਾਪ ਕੈਰੋਂ ਹੋਰੀ।
ਨਾ ਨਾ, that's okay
ਹਾਂਜੀ,
ਜੀ। ਦੀਪਕ ਜੀ, ਚੋਣ ਮਾਹੌਲ ਦੇ ਵਿੱਚ ਇਹ ਕਿਹੜੇ ਮੰਤਰੀ ਨੇ ਜਿਨ੍ਹਾਂ ਦੀ ਕੋਈ ਅਸ਼ਲੀਲ ਵੀਡੀਓ ਸੰਬੰਧੀ ਕੁਝ ਦਾਅਵੇ ਕੀਤੇ ਜਾ ਰਹੇ ਨੇ ਜਾਂ ਗੱਲਾਂ ਚੱਲ ਰਹੀਆਂ ਨੇ, ਕੀ ਵੇਰਵਾ ਜੀ?
ਦੇਖੋ ਪੰਜਾਬ ਦੇ ਵਿੱਚ ਇਹ ਨੀਲੀਆਂ ਫਿਲਮਾਂ ਦਾ ਦੌਰ ਖਾਸਾ ਰਾਜਨੀਤਿਕ ਲੀਡਰਾਂ ਦਾ ਖਾਸਾ ਚਰਚਾ 'ਚ ਆਉਂਦਾ ਰਿਹਾ ਸਮੇਂ-ਸਮੇਂ, ਤੇ ਹੁਣ ਇੱਕ ਵਾਰ ਫੇਰ ਉਹ ਚਰਚਾ 'ਚ ਹੈ।
ਹੂੰ ਜੀ।
ਤੇ ਉਹ ਇਹ ਚਰਚਾ ਦੇ ਨਾਲ ਹੀ ਬਿਕਰਮ ਮਜੀਠੀਆ ਕਈ ਲੋਕਾਂ ਨੂੰ ਚੇਤੇ ਆਏ ਕਿ ਉਹ ਪੈਨ ਡਰਾਈਵ ਸੀ ਜੀ ਮੇਰੇ ਕੋਲ, ਉਹ ਪੈਨ ਡਰਾਈਵ ਜੀ ਮੈਂ ਰਾਜਪਾਲ ਨੂੰ ਦੇ ਆਇਆ ਜੀ, ਹੈਂ ਆਹ ਕੈਬਨਿਟ ਦੇ ਮੰਤਰੀ ਖੜੇ ਨੇ ਜੀ ਮੁੱਖ ਮੰਤਰੀ ਸਾਹਿਬ ਨਾਲ, ਇਹਨਾਂ 'ਚ ਇੱਕ ਮੰਤਰੀ ਉਹ ਹੈ ਜੀ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਹੱਥ ਵੀ ਨਹੀਂ ਮਿਲਾਓਗੇ। ਬਿਕਰਮ ਮਜੀਠੀਆ ਨੇ ਬਕਾਇਦਾ ਪ੍ਰੈਸ ਕਾਨਫਰੰਸਾਂ ਕੀਤੀਆਂ ਸੀ।
ਜੀ।
ਤੇ ਉਹ ਤੋਂ ਬਾਅਦ ਰਾਜਪਾਲ ਨੂੰ ਦੇਣ ਤੋਂ ਬਾਅਦ ਐਂ ਜੇ ਹੋ ਗਿਆ ਕਿ ਜਿਵੇਂ ਮਾਮਲਾ ਠੰਡੇ ਬਸਤੇ ਚਲਾ ਗਿਆ, ਚੁੱਪ ਹੋ ਗਿਆ। ਪਰ ਅਚਾਨਕ ਹੁਣ ਚੋਣਾਂ ਤੋਂ ਪਹਿਲਾਂ ਇੱਕ ਮਤਲਬ ਇੱਕ ਪੁਆਇੰਟ ਪੱਚੀ ਕੁ ਸਕਿੰਟ ਦਾ ਉਹ ਵੀਡੀਓ ਜਾਂ ਕੁਛ ਜਿਹੜਾ ਘੁੰਮ ਰਿਹਾ, ਤੇ ਉਹ ਉਹਨੇ ਤਰਥੱਲੀ ਮਚਾਤੀ ਹੈ, ਤੇ ਉਹ ਬਿਨਾਂ ਆਵਾਜ਼ ਤੋਂ ਹੈ, ਤੇ ਦਾਅਵਾ ਕੀਤਾ ਜਾ ਰਿਹਾ, ਮਤਲਬ ਜਿਹੜੀਆਂ ਚੈਨਲਾਂ ਕੋਲ ਕੁਝ ਨੂੰ ਭੇਜਿਆ ਗਿਆ, ਬਾਹਰਲੇ ਨੰਬਰਾਂ ਤੋਂ ਸੈਂਡ ਹੋ ਕੇ ਉਹ ਚੈਨਲਾਂ ਕੋਲ ਆਇਆ, ਕੁਝ ਮੀਡੀਆ ਕੋਲ ਆਇਆ, ਤੇ ਉੱਥੇ ਦਾਅਵਾ ਕੀਤਾ ਗਿਆ ਕਿ ਪੰਜਾਬ ਕੈਬਨਿਟ ਦਾ ਇੱਕ ਮੰਤਰੀ ਹੈ ਜੀ ਇਹਦੇ ਵਿੱਚ।
ਹੂੰ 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 ਹੂੰ
ਉਸ ਦਾਅਵੇ ਤੇ ਹਜੇ ਨਾ ਤਾਂ ਆਮ ਆਦਮੀ ਪਾਰਟੀ ਨੇ ਕੋਈ ਪੁਸ਼ਟੀ ਕੀਤੀ ਹੈ, ਨਾ ਅਧਿਕਾਰਕ ਤੌਰ ਤੇ ਉਸ ਜਿਹਦੇ ਬਾਰੇ ਮੰਤਰੀ ਬਾਰੇ ਚਰਚਾ ਨਾ ਉਹਦੇ ਉਹਨੇ ਟਿੱਪਣੀ ਕਰਨ ਤੋਂ ਇਨਕਾਰ ਕਰਤਾ ਇਸ ਮਸਲੇ ਤੇ, ਨਾ ਹੀ ਕੋਈ ਆਮ ਆਦਮੀ ਪਾਰਟੀ ਦਾ ਜੇ ਬੁਲਾਰਾ ਕੋਈ ਸਾਹਮਣੇ ਆਇਆ ਹੈ।
ਹੂੰ ਹੂੰ
ਵਿਰੋਧੀਆਂ ਨੂੰ ਬੋਲਣ ਦਾ ਮੌਕਾ ਮਿਲ ਗਿਆ, ਵਿਰੋਧੀਆਂ ਨੇ ਪੋਤੜੇ ਫਰੋਲਣੇ ਸ਼ੁਰੂ ਕਰਤੇ।
ਹੂੰ ਹੂੰ
ਪਰ ਮੈਨੂੰ ਲੱਗਦਾ ਕਿ ਹੁਣ ਨਾ ਲੋਕ ਇਹਨਾਂ ਮਸਲਿਆਂ ਤੋਂ ਖਾਸੇ ਗਾਹਾਂ ਲੰਘ ਚੁੱਕੇ ਨੇ, ਉਹਨਾਂ ਲਈ ਹੁਣ ਇਹ ਨਾਰਮਲ ਗੱਲਾਂ ਹੋ ਗਈਆਂ।
ਹੂੰ
ਕਿਸੇ ਸਮੇਂ ਕਿਸੇ ਸਮੇਂ ਵਿਜੇ ਜੀ ਅਖਬਾਰ ਦੇ ਵਿੱਚ ਨਾ ਜੇ ਮਤਲਬ ਪਹਿਲੇ ਪੰਨੇ ਤੇ ਐਕਸੀਡੈਂਟ ਦੀ ਖਬਰ ਲੱਗਦੀ ਸੀ ਤਾਂ ਲੋਕਾਂ ਦੀ ਖਬਰ ਪੜ੍ਹਦੇ ਕਈ ਵਾਰ ਹੰਝੂ ਆ ਜਾਂਦੇ ਸੀ।
ਜੀ
ਤੇ ਹੁਣ ਨਿਤ ਦਿਨ ਇੰਨੇ ਹਾਦਸੇ ਵਾਪਰਦੇ ਨੇ, ਇੰਨੀਆਂ ਖਬਰਾਂ ਆਉਂਦੀਆਂ ਨੇ।
ਜੀ
ਉਹਨਾਂ ਦੋ ਦਿਨਾਂ ਦੇ ਵਿੱਚ ਜੋ ਕੁਝ ਹੋਇਆ, ਗੁਜਰਾਤ 'ਚ ਬੱਚਿਆਂ ਵਾਲਾ ਕਾਂਡ ਹੈ, ਦਿੱਲੀ ਦੇ ਵਿੱਚ ਹਸਪਤਾਲ 'ਚ ਬੱਚਿਆਂ ਵਾਲਾ ਕਾਂਡ, ਬੱਚਿਆਂ ਵਾਲਾ ਹੈ ਨਾ।
ਹੂੰ ਦਿੱਲੀ ਜਿਹੜਾ ਜੀ ਜੀ ਜੀ
ਸੋ ਇਹ ਸਾਰਾ ਕੁਝ ਵਾਪਰਨ ਦੇ ਬਾਅਦ ਵੀ ਅਸੀਂ ਹੁਣ ਇਹੋ ਜਿਹੇ ਹੋ ਗਏ ਕਿ ਇੱਕ ਖਬਰ ਤੋਂ ਬਾਅਦ ਅਸੀਂ ਅਗਲੀ ਖਬਰ ਤੇ ਚਲੇ ਜਾਂਦੇ ਹਾਂ। ਸੋ ਉਸੇ ਤਰ੍ਹਾਂ ਹੁਣ ਚਾਹੇ ਇੱਥੇ ਲੰਗਾਹ ਵਾਲਾ ਮਾਮਲਾ ਹੋਵੇ, ਚਾਹੇ ਕਟਾਰੂ ਚੱਕ ਵਾਲਾ ਮਾਮਲਾ ਹੋਵੇ ਤੇ ਚਾਹੇ ਆਹ ਹੋਵੇ, ਮਤਲਬ ਲੋਕ ਹਜਮ ਕਰਨ ਲੱਗ ਗਏ ਤੇ ਸਿਆਸਤਦਾਨ ਬੇਸ਼ਰਮ ਹੋ ਗਏ। ਸੋ ਇਸ ਲਈ ਇਸ ਘਟਨਾ 'ਚ ਵੀ ਕੀ ਇਹ ਬੇਸ਼ਰਮਪਣਾ ਹੈ?
ਹੂੰ
ਜੇ ਨਹੀਂ ਹੈ ਤਾਂ ਕੀ ਸਰਕਾਰ ਆਖਦੀ ਤੇ ਕਹੂਗੀ ਕਿ ਹਾਂ ਸਾਡੇ ਬਾਰੇ ਝੂਠ ਫੈਲਾਇਆ ਜਾ ਰਿਹਾ ਸਾਡੇ ਮੰਤਰੀ ਬਾਰੇ? ਪਰ ਦੱਸਣ ਵਾਲੇ ਇਹ ਦੱਸਦੇ ਨੇ ਕਿ ਹਜੇ ਟ੍ਰੇਲਰ ਹੈ ਜੀ, ਆਉਣ ਵਾਲੇ ਸਮੇਂ 'ਚ ਆਵਾਜ਼ ਵੀ ਆਊਗੀ ਤੇ ਪੂਰੀ ਫਿਲਮ ਵੀ ਆਊਗੀ। ਕਿ ਇਹ ਚੋਣਾਂ ਤੋਂ ਪਹਿਲਾਂ ਕੋਈ ਹਮਲਾਵਰ ਦਾ ਹੈ ਜਾਂ ਅਚਨਚੇਤ ਇਸ ਮੌਕੇ ਆਈ ਵੀਡੀਓ ਹੈ?
ਹੂੰ
ਪਰ ਇਹਦੇ ਸਿਆਸੀ ਮਾਇਨੇ ਇਹੀ ਨੇ ਕਿ ਚੋਣਾਂ ਤੋਂ ਤਿੰਨ ਦਿਨ ਪਹਿਲਾਂ, ਕਿਉਂਕਿ ਹੁਣ ਰਹਿ ਹੀ ਕਿਹੜੇ ਦਿਨ ਗਏ, ਸਤਾਈ ਅੱਜ ਲੰਘ ਗਈ, ਅਠਾਈ ਤੇ ਉਨੱਤੀ ਤੇ ਤੀਹ, ਤਿੰਨ ਦਿਨ ਪ੍ਰਚਾਰ ਹੈ।
ਬਿਲਕੁਲ ਜੀ
ਸੋ ਇਕੱਤੀ ਤੋਂ ਬਾਅਦ ਤੀਹ ਤੋਂ ਤੀਹ ਸ਼ਾਮ ਨੂੰ ਤਾਂ ਛੇ ਵਜੇ ਪ੍ਰਚਾਰ ਖਤਮ ਹੋ ਜਾਣਾ, ਇੱਕ ਨੂੰ ਵੋਟਾਂ ਨੇ।
ਹੂੰ ਜੀ।
ਸੋ ਵੋਟਾਂ ਤੋਂ ਪੰਜ ਦਿਨ ਪਹਿਲਾਂ ਇਹ ਛੋਟਾ ਕਲਿੱਪ ਆਉਣਾ ਤੇ ਆਉਂਦੇ ਦਿਨਾਂ 'ਚ ਕਹਿੰਦੇ ਵੱਡਾ ਵੀ ਆ ਸਕਦਾ। ਇਸ ਲਈ ਕੀ ਇਹਦੇ ਨਾਲ ਆਪ ਦੀਆਂ ਮੁਸ਼ਕਲਾਂ ਵਧਣਗੀਆਂ ਜਾਂ ਆਪ ਆ ਕੇ ਦਾਅਵੇ ਨੂੰ ਖਾਰਜ ਕਰੂਗੀ ਕਿ ਸਾਡਾ ਮੰਤਰੀ ਨਹੀਂ ਹੈ?
ਹੂੰ ਜੀ। ਅੱਛਾ ਦੀਪਕ ਜੀ, ਇਹ ਦੱਸਿਓ, ਪਾਰਟੀਆਂ ਦੇ ਵਿੱਚ ਹੁਣ ਪਾਰਟੀਆਂ ਦੇ ਜਿਹੜੇ ਚੋਣ ਨਾਅਰੇ ਨੇ, ਉਹ ਕਹਿੰਦੇ ਉਮੀਦਵਾਰਾਂ ਵਾਸਤੇ ਉਹ ਸਹਾਰੇ ਬਣ ਗਏ ਨੇ, ਸੋ ਇਹਦਾ ਕੀ ਵੇਰਵਾ?
ਜੀ
ਦੇਖੋ, ਵੈਸੇ ਤੇ ਜੇ ਪਾਰਟੀ ਦਾ ਚੋਣ ਨਾਅਰਾ ਉਹਨੂੰ ਉਮੀਦਵਾਰ ਫੋਲੋ ਕਰਨ ਤੇ ਇਹਦਾ ਮਤਲਬ ਇਹ ਹੈ ਕਿ ਇਕਸਾਰਤਾ ਨਜ਼ਰ ਆਉਂਦੀ ਹੈ ਸਟ੍ਰੈਟਜੀ ਦੇ ਵਿੱਚ, ਪਰ ਇਹਦੇ ਵਿੱਚ ਲੁਕਵੀਂ ਗੱਲ ਕੀ ਆ?
ਹਾਂ, ਨਹੀਂ ਦੇਖੋ, ਹਮੇਸ਼ਾ ਸਾਰੀਆਂ ਪਾਰਟੀਆਂ ਜਦੋਂ ਮੈਦਾਨ 'ਚ ਨਿੱਤਰਦੀਆਂ ਨੇ ਕਿਸੇ ਨਾ ਕਿਸੇ ਨਾਅਰੇ ਨਾਲ, ਟੈਗਲਾਈਨ ਨਾਲ ਨਿੱਤਰਦੀਆਂ ਨੇ, ਕਿਉਂਕਿ ਅੱਜ ਕੱਲ੍ਹ ਇਹ ਵੀ ਹੁੰਦਾ ਕਿ ਵੱਡੀਆਂ ਗੱਲਾਂ ਨੂੰ ਛੋਟੇ ਕਿਸੇ ਤੁਕਬੰਦੀ 'ਚ, ਕਿਸੇ ਕਵਿਤਾ 'ਚ ਹੈ ਨਾ, ਜਾਂ ਕਿਸੇ ਨਾਅਰੇ 'ਚ, ਕਿਸੇ ਸਿਰਲੇਖ 'ਚ ਪੇਸ਼ ਕਰ ਦੋ ਤਾਂ ਕਿ ਉਹਦੇ ਨਾਲ ਹੀ ਸਾਰੀ ਗੱਲ ਚਲੀ ਜਾਵੇ।
ਜੀ।
ਸੋ ਇਹ ਜਿਵੇਂ ਮਤਲਬ ਕਿ ਇੱਕ ਨਾਅਰਾ ਸਦਾ ਲਈ ਮਤਲਬ ਚਿਰੰਜੀਵੀ ਬਣ ਗਿਆ, ਕਿੰਨੇ ਮਾਹੌਲ ਦੇ ਵਿੱਚੋਂ ਢੁਕਵਾਂ ਰਹਿੰਦਾ, ਜਿਹੜਾ ਲਾਲ ਬਹਾਦਰ ਸ਼ਾਸਤਰੀ ਉਹਨਾਂ ਨੇ ਦਿੱਤਾ ਸੀ, ਜੈ ਜਵਾਨ ਜੈ ਕਿਸਾਨ, ਹੈ ਨਾ।
ਜੀ ਜੀ ਬਿਲਕੁਲ।
ਤੇ ਪਰ ਇੱਕ ਨਾਅਰਾ ਅਜਿਹਾ ਵੀ ਹੈ ਜਿਹੜਾ ਕਾਂਗਰਸ ਨੂੰ ਕਿਸੇ ਸਮੇਂ ਤਾਰ ਗਿਆ ਸੀ ਤੇ ਹੁਣ ਸਮੇਂ-ਸਮੇਂ ਉਹਨਾਂ ਨੂੰ ਤੰਗ ਵੀ ਕਰਦਾ ਹੈ ਨਾ, ਗਰੀਬੀ ਹਟਾਓ।
ਹੂੰ ਹੂੰ
ਇੰਦਰਾ ਗਾਂਧੀ ਦੇ ਉਹ ਦੌਰ 'ਚ, ਉੱਨੀ ਸੌ ਇਕਹੱਤਰ ਦੇ ਦੌਰ 'ਚ ਲਿਆਂਦਾ ਉਹ ਨਾਅਰਾ ਹੈ ਨਾ, ਗਰੀਬੀ ਹਟਾਓ, ਤੇ ਉਹ ਹੁਣ ਕਾਂਗਰਸ ਨੂੰ ਹਮੇਸ਼ਾ ਤੰਗ ਕਰਦਾ ਰਹਿੰਦਾ ਕਿ ਅਗਲੇ ਕਹਿੰਦੇ ਕਿ ਗਰੀਬੀ ਹਟਾਈ, ਗਰੀਬੀ ਤਾਂ ਨਹੀਂ ਹਟਾਈ, ਗਰੀਬ ਹਟਾਤੇ ਜੀ ਤੁਸੀਂ, ਹੈ ਨਾ, ਗਰੀਬਾਂ ਨੂੰ ਲਾਂਭੇ ਕਰਤਾ, ਉਹ ਉਹਨਾਂ ਲਈ ਮੁਸ਼ਕਲ ਵੀ ਹੁੰਦੀ।
ਗਰੀਬ ਹਟਾ ਤੇ ਹੂੰ
ਇਸੇ ਤਰ੍ਹਾਂ ਮਤਲਬ ਸ਼ਾਈਨਿੰਗ ਇੰਡੀਆ ਨਾਅਰਾ ਕਿਸੇ ਸਮੇਂ ਵਾਜਪਾਈ ਦੇ ਲਈ ਬੜਾ ਦਿੱਤਾ ਗਿਆ ਦੂਜੀ ਵਾਰ, ਪਰ ਉਹ ਧੋਤੇ ਗਏ, ਨਹੀਂ ਚੱਲਿਆ, ਉਹ ਨਾਅਰਾ ਚਰਚਾ 'ਚ ਆ ਗਿਆ ਪਰ ਪਾਰਟੀ ਨਹੀਂ ਆ ਸਕੀ।
ਜੀ
ਪਰ ਉਹ ਤੋਂ ਬਾਅਦ ਮੋਦੀ ਵਾਲਾ ਜਦੋਂ ਦੌਰ ਆਇਆ ਤਾਂ ਹਰ ਸਾਲ ਇੱਕ ਨਵੇਂ ਨਾਅਰੇ ਨਾਲ ਆਉਂਦੇ ਸੀ ਹਰ ਚੋਣਾਂ ਤੋਂ ਬਾਅਦ। ਮਤਲਬ ਪਹਿਲੀ ਵਾਰ ਆਏ ਸੀ ਅਬ ਕੀ ਬਾਰ ਮੋਦੀ ਸਰਕਾਰ, ਵੀਹ ਸੌ ਚੌਦਾਂ ਚ ਜਦੋਂ ਆਏ ਹੈ ਨਾ, ਤੇ ਗੱਲ ਬਣ ਗਈ।
ਜੀ
ਦੋ ਹਜ਼ਾਰ ਉੱਨੀ ਚ ਲਿਆਏ ਮੋਦੀ ਹੈ ਤਾਂ ਮੁਮਕਿਨ ਹੈ, ਚੱਲ ਗਿਆ। ਪਰ ਇਸ ਵਾਰ ਅਗਲੇ ਲਿਆਏ ਚਾਰ ਸੌ ਪਾਰ, ਤੇ ਉਹ ਮੁੱਖ ਮੰਤਰੀ bhagwant mann ਕਹਿੰਦੇ ਚਾਰ ਸੌ ਪਾਰ ਦਾ ਤਾਂ ਪਤਾ ਨਹੀਂ, ਥੋੜਾ ਦਾ ਬੇੜਾ ਵੀ ਪਾਰ ਨਹੀਂ ਲੱਗਣਾ।
ਹੂੰ
ਸੋ ਉਹ ਉਸ ਹਿਸਾਬ ਨਾਲ ਤੰਜ ਕੱਸਦੇ ਆ, ਹੈ ਨਾ।
ਹੂੰ
ਸੋ ਇਸ ਲਈ ਉਹ ਨਾਅਰੇ ਕਾਫੀ ਮਾਇਨੇ ਰੱਖਦੇ ਹੁੰਦੇ। ਤੇ ਜੇ ਮੈਂ ਪੰਜਾਬ ਦੇ ਹਵਾਲੇ ਨਾਲ ਗੱਲ ਕਰਾਂ ਤਾਂ ਨਰਿੰਦਰ ਮੋਦੀ ਹੋਰਾਂ ਦੀ ਪਾਰਟੀ ਦਾ ਰਾਸ਼ਟਰੀ ਨਾਅਰਾ ਹੀ ਪੰਜਾਬ 'ਚ ਭਾਜਪਾਈਆਂ ਲਈ ਸਹਾਰਾ ਹੈ।
ਜੀ
ਹੋਰ ਉਹਨਾਂ ਕੋਲ ਲੈ ਦਿਓ ਕੇ ਪੇਸ਼ ਕਰਨ ਲਈ ਕੁਝ ਨਹੀਂਗਾ।
ਹੂੰ ਜੀ
ਉਹ ਇਸੇ ਸਹਾਰੇ ਕਿ ਹਾਂ ਜੀ ਅਸੀਂ ਚਾਰ ਸੌ ਪਾਰ ਜਾ ਰਹੇ ਹਾਂ ਜੀ, ਹੈ ਨਾ, ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ ਜੀ, ਇਸ ਲਈ ਸਾਨੂੰ ਵੋਟ ਪਾਓ। ਉਹਨਾਂ ਕੋਲ ਆਪਣੇ ਕੋਲ ਦੱਸਣ ਲਈ ਕੁਝ ਨਹੀਂ ਹੈਗਾ। ਤੇ ਦੂਏ ਪਾਸੇ ਆਮ ਆਦਮੀ ਪਾਰਟੀ ਨੇ ਇੱਕ ਨੈਸ਼ਨਲ ਪੱਧਰ ਤੇ ਨਾਅਰੇ ਦਿੱਤੇ ਸੀਗੇ, ਦਿੱਲੀ 'ਚ ਕੇਜਰੀਵਾਲ ਦੇ ਨਾਂ ਤੇ, ਪੰਜਾਬ 'ਚ bhagwant mann ਦੇ ਨਾਂ ਤੇ, ਹੈ ਨਾ, ਕਿ ਉਹ ਸੰਸਦ ਵਿੱਚ ਵੀ bhagwant mann ਹੈ, ਖੁਸ਼ਹਾਲ ਪੰਜਾਬ ਤੇ ਵਧੇਗੀ ਸ਼ਾਨ, ਐਦਾਂ ਨਾਅਰਾ ਕੇਜਰੀਵਾਲ ਉਹਨਾਂ ਨੇ ਦਿੱਤਾ ਸੀ।
ਹੂੰ ਜੀ
ਪਰ bhagwant mann ਕਹਿੰਦੇ ਸੀ ਕਿ ਮੇਰੇ ਬੱਤੀ ਦੰਦ ਨੇ ਤੇ ਤੇਰਾਂ ਜ਼ੀਰੋ ਹੋ ਜਾਣਾ ਇਸ ਵਾਰ, ਹੈ ਨਾ। ਉਹ ਉਹ ਨਾਅਰਾ ਜਿਹੜਾ ਉਹਨਾਂ ਦਾ ਉਹ ਚਰਚਾ 'ਚ ਹੈ ਕਿ ਪੰਜਾਬ ਬਣੇਗਾ ਹੀਰੋ ਇਸ ਵਾਰ ਤੇਰਾਂ ਜ਼ੀਰੋ, ਹੈ ਨਾ, ਉਹ ਉਹ ਨਾਅਰਾ ਖਾਸਾ ਚੱਲਦਾ, ਉਹ ਬੋਲਦੇ ਵੀ ਰਹਿੰਦੇ ਇਸ ਗੱਲ ਨੂੰ।
ਹੂੰ
ਤੇ ਇਸੇ ਤਰ੍ਹਾਂ ਕਾਂਗਰਸ ਨੇ ਤਾਂ ਆਪਣਾ ਜਿਹੜਾ ਐਡ ਦਾ ਬਣਾਇਆ ਉਹੀ ਨਾਅਰਾ ਇੱਥੇ ਚੱਲ ਰਿਹਾ ਕਿ ਜੀ ਹਾਥ ਬਦਲੇਗਾ ਹਾਲਾਤ, ਹੈ ਨਾ। ਸਾਡੇ ਪੰਜਾਬ 'ਚ ਵੀ ਕਹੀ ਜਾਂਦੇ ਕਿ ਹੱਥ ਬਦਲੂਗਾ ਹਾਲਾਤ, ਤੇ ਉਧਰ Akali Dal ਵਾਲੇ ਜਾਂ ਵਿਰੋਧੀ ਧਿਰ ਵਾਲੇ ਜਾਂ ਪੰਥਕ ਧਿਰ ਵਾਲੇ ਸਵਾਲ ਵੀ ਖੜਾ ਕਰਦੇ ਕਿ ਪਤਾ ਸਾਨੂੰ ਇਹ ਹੱਥ ਨੇ ਕੀ ਕੁਛ ਕੀਤਾ, ਇਸ ਹੱਥ ਖੂਨ ਨਾਲ ਲਿਬੜਿਆ ਜੀ, ਉਹ ਉਹਨਾਂ ਦੇ ਉਸ ਚੋਣ ਨਿਸ਼ਾਨ ਨੂੰ ਲੈ ਕੇ ਸਵਾਲਾਂ ਦੇ ਘੇਰੇ 'ਚ ਵੀ ਰਹਿੰਦੇ ਆ।
ਹੂੰ ਜੀ।
ਤੇ ਇੱਧਰ ਜਿੱਦਣ ਦੀ ਕਿੱਕਲੀ ਸੁਣਾਈ ਹੈ ਮੁੱਖ ਮੰਤਰੀ ਸਾਹਿਬ ਨੇ, ਖਾਸ ਕਰ sukhbir badal ਹੋਰਾਂ ਨੂੰ ਟਾਰਗੇਟ ਕਰਕੇ, ਹੈ ਨਾ, ਉਦਣ ਦੇ sukhbir badal ਹੋਰਾਂ ਨੇ ਮੋੜਵਾਂ ਤੰਜ ਕਸਿਆ।
ਜੀ,
ਉਹ ਕਹਿੰਦੇ ਕਿ ਮਤਲਬ ਆਮ ਆਪ ਬਣ ਗਈ ਝੂਠ ਦੀ ਪੰਡ, ਹੁਣ ਲੋਕ ਲਾਉਣਗੇ ਇਹਨਾਂ ਦੀ ਝੰਡ। ਸੋ ਹੁਣ ਇਹ ਇਹ ਨਾਰਾ ਉਹ ਦਿੰਦੇ ਨੇ ਲਗਾਤਾਰ।
ਹੂੰ
ਸੋ ਇਸ ਲਈ ਹੁਣ ਪਤਾ ਨਹੀਂ ਜੀ ਕਿ ਇੱਕ ਤਰੀਕ ਨੂੰ ਕਿਹਦੀ ਝੰਡ ਹੋ ਜਾਣੀ ਹੈ ਤੇ ਚਾਰ ਨੂੰ ਕਿਹਨੂੰ ਝੰਡੀ ਵਾਲੀ ਕਾਰ ਮਿਲ ਜਾਣੀ ਹੈ, ਇਹ ਚਾਰ ਨੂੰ ਪਤਾ ਲੱਗਣਾ, ਪਰ ਇਹ ਨਾਰੇ ਖਾਸੇ ਚਰਚਾ 'ਚ ਨੇ।
ਜੀ। ਹੂੰ ਦੀਪਕ ਜੀ, ਪੰਜਾਬ ਦੇ ਵਿੱਚ ਵੈਸੇ ਓਵਰਆਲ ਜੇ ਇਸ ਅਸੀਂ ਫਰਾਈਡੇ ਹੀ ਗੱਲ ਕਰਦੇ ਸੀ ਕਿ ਵੋਟਰ ਟਰਨਆਊਟ ਵਧਾਉਣ ਦੇ ਵਾਸਤੇ ਇਸ ਵੇਲੇ ਉਪਰਾਲੇ ਬਹੁਤ ਕੀਤੇ ਜਾ ਰਹੇ ਨੇ ਤਾਂ ਕਿ ਲੋਕਾਂ ਨੂੰ ਇਨਕਰੇਜ ਕੀਤਾ ਜਾ ਸਕੇ। ਤੁਸੀਂ ਡਿਸਕਾਊਂਟ ਦੀ ਗੱਲ ਵੀ ਦੱਸੀ ਸੀ ਵੀ ਹੁਣ ਇਹ ਵੀ ਸੁਝਾਇਆ ਜਾ ਰਿਹਾ ਵੀ ਕੋਈ ਆਪਣਾ ਵੋਟ ਪਾਉਣ ਦਾ ਨਿਸ਼ਾਨ ਜੇ ਦਿਖਾਵੇ ਤੇ ਉਹਨੂੰ ਵੱਖੋ ਵੱਖਰੀਆਂ ਦੁਕਾਨਾਂ ਤੇ ਸ਼ਾਪਸ ਤੇ ਉਹਨੂੰ ਰਿਆਇਤ ਮਿਲੇ, ਕੋਈ ਡਿਸਕਾਊਂਟ ਮਿਲੇ, ਹੈ ਨਾ, ਵੀ ਇਹ ਇਨਸੈਂਟਿਵ ਕਰ ਇੱਕ ਹੈਗਾ ਵੀ ਲੋਕੀ ਜ਼ਿਆਦਾ ਵੋਟ ਪਾਉਣ ਵਾਸਤੇ ਜਾਣ।
ਜੀ, ਰਿਆਇਤ ਮਿਲੇ, ਬਿਲਕੁਲ।
ਪਰ ਓਵਰਆਲ ਜੋ ਤੁਸੀਂ ਆਲੇ ਦੁਆਲੇ ਦੇਖ ਰਹੇ ਹੋ, ਸੁਣ ਰਹੇ ਹੋ, ਕਿਸ ਤਰ੍ਹਾਂ ਦੀ ਇਸ ਵੇਲੇ ਪ੍ਰਵਿਰਤੀ ਨਜ਼ਰ ਆ ਰਹੀ ਹੈ? ਵੋਟਰ ਇੰਗੇਜਡ ਹੈਗਾ ਪੰਜਾਬ ਦੇ ਵਿੱਚ ਇਸ ਵੇਲੇ ਜੋ ਸਿਆਸੀ ਨੈਰੇਟਿਵ ਚੱਲ ਰਿਹਾ ਉਹਦੇ ਨਾਲ ਪਲੱਗ ਇਨ ਹੈਗਾ?
ਨਹੀਂ ਦੇਖੋ ਨਹੀਂ ਦੇਖੋ ਕਈ ਥਾਵਾਂ ਦੇ ਉੱਤੇ ਤਾਂ ਖੂਬ ਚਰਚਾ ਹੈ, ਖਾਸ ਕਰਕੇ ਜਿਵੇਂ ਆਪਾਂ ਖਡੂਰ ਸਾਹਿਬ ਦੀ ਗੱਲ ਕੀਤੀ ਹੈ, ਜਿਵੇਂ ਆਪਾਂ ਫਰੀਦਕੋਟ ਹਲਕੇ ਦੀ ਗੱਲ ਕੀਤੀ ਹੈ, ਹੈਨਾ, ਉਹ ਉੱਥੇ ਜਿਹੜੇ ਮਤਲਬ ਕਰਮਜੀਤ ਦੇ ਮਗਰ ਨੇ ਤਾਂ ਕਰਮਜੀਤ ਨਾਲ, ਜਿਹੜੇ ਸਰਬਜੀਤ ਦੇ ਮਗਰ ਨੇ ਸਰਬਜੀਤ ਨਾਲੇ ਨੇ, ਹੰਸਰਾਜ ਦੇ ਮਗਰ ਨੇ ਤਾਂ ਹੰਸਰਾਜ ਮਗਰ ਨੇ, ਹੈਨਾ।
ਹੂੰ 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 ਜੀ
ਏਦਾਂ ਹੀ ਰਾਜਾ ਵੜਿੰਗ ਵਾਲੀ ਸੀਟ ਹੈ ਜਿਹੜੀ ਹੈ, ਉੱਥੇ ਬਿੱਟੂ ਰਾਜਾ ਵੜਿੰਗ, ਏਦਾਂ ਜਿਹੜੀਆਂ ਸੀਟਾਂ ਹੌਟ ਬਣ ਗਈਆਂ, ਸੰਗਰੂਰ ਹੈ ਜਿਵੇਂ, ਹੈਨਾ, ਖਹਿਰੇ ਵਾਲੀ ਵੋਟ ਜੇ ਵੋਕਲ ਹੈ ਤਾਂ ਸਿਮਰਨਜੀਤ ਮਾਨ ਵਾਲੀ ਉਹਦੇ ਨਾਲ ਵੀ ਵੋਕਲ ਹੈ, ਹੈਨਾ, ਤੇ ਮੀਤ ਹੇਅਰ ਆਪ ਵੀ ਤੇ ਉਹਦੀ ਟੀਮ ਵੀ।
ਹੂੰ ਰਾਈਟ ਜੀ
ਸੋ ਇਸ ਤਰ੍ਹਾਂ ਉਹ ਸੀਟਾਂ ਹੈਗੀਆਂ ਤੇ ਕੁਝ ਸੀਟਾਂ ਚੁੱਪਚਾਪ ਨੇ, ਜਿਵੇਂ ਅਨੰਦਪੁਰ ਸਾਹਿਬ ਹਲਕਾ ਬੜੇ ਸ਼ਾਂਤਮਈ ਤਰੀਕੇ ਨਾਲ ਚੱਲੀ ਜਾਂਦਾ, ਫਤਿਹਗੜ੍ਹ ਸਾਹਿਬ ਹਲਕਾ ਬੜੇ ਸ਼ਾਂਤਮਈ ਤਰੀਕੇ ਨਾਲ ਚੱਲੀ ਜਾਂਦਾ ਹੈ ਨਾ।
ਹੂੰ
ਹੈ ਸੋ ਕੁਝ ਹਲਕੇ ਇਹੋ ਜਿਹੇ ਹੈਗੇ ਨੇ ਜਿੱਥੇ ਬੜਾ ਹੁਸ਼ਿਆਰਪੁਰ ਹਲਕਾ ਹੈ, ਹੈਂ ਇਹ ਇਸ ਤਰ੍ਹਾਂ ਕੁਝ ਹਲਕੇ ਉਹ ਨੇ ਕਿ ਜਿੱਥੇ ਲੀਡਰ ਬੋਲਦੇ ਨੇ, ਉਮੀਦਵਾਰ ਬੋਲਦੇ ਨੇ, ਉਹਨਾਂ ਦੇ ਸਮਰਥਕ ਬੋਲਦੇ ਨੇ, ਪਰ ਉੱਥੇ ਵੋਟਰ ਨਹੀਂ ਅਜੇ ਬੋਲ ਰਿਹਾ।
ਜੀ ਹੂੰ ਹੂੰ
ਵੋਟਰ ਸ਼ਾਂਤ ਹੈ। ਸੋ ਇਸ ਲਈ ਇਹ ਪਤਾ ਨਹੀਂਗਾ, ਇਸ ਵਾਰ ਵੋਟਰ ਸਿਆਣਾ ਬਹੁਤ ਹੈ ਕਾਫੀ ਹੱਦ ਤੱਕ, ਜਿਹੜਾ ਵੋਕਲ ਆ ਸੋਸ਼ਲ ਮੀਡੀਆ ਤੇ ਵੀ ਵੋਕਲ ਆ ਤੇ ਨਾਲ ਵੀ ਵੋਕਲ ਆ, ਪਰ ਜਿਨ੍ਹਾਂ ਨੇ ਫੈਸਲਾ ਕਰਨਾ ਉਹ ਜੇ ਚੁੱਪ ਹੈ।
ਜੀ ਹਾਂ, ਸੋ ਵੇਖਦੇ ਹਾਂ ਜੀ, ਪਹਿਲੀ ਤਰੀਕ ਬਹੁਤੀ ਦੂਰ ਨਹੀਂ ਆ ਤੇ ਪਹਿਲੀ ਤੋਂ ਬਾਅਦ ਚਾਰ ਤਰੀਕ ਵੀ ਆਈ ਲਓ, ਜਦੋਂ ਪਤਾ ਲੱਗ ਜਾਣਾ ਵੀ ਕਿਹਦੇ ਹੱਕ ਵਿੱਚ ਕੌਣ ਕਿੰਨਾ ਭੁਗਤਿਆ।